ਤੇ ਅੱਜ ਮੈਨੂੰ ਉਹਨਾਂ ਗੱਲਾਂ ਦਾ ਪਛਤਾਵਾ ਵੀ ਜੇ ਰੱਬਾ ਮੇਰਾ ਬਾਪੂ ਹੁੰਦਾ ਜੱਗ ਤੇ। ਤੇ ਬਸ। ਤੇ ਬਾਕੀ ਦੂਜੀ ਗੱਲ, ਹੁਣ ਮੇਰੀ ਮਾਂ ਵੀ ਮੰਜੇ ਤੇ ਪਈ ਆ, ਜਿੰਨਾ ਚਿਰ ਮੇਰੀ ਮਾਂ ਸਹੀ ਸਲਾਮਤ ਰਹੀ ਆ, ਮੈਂ ਰੋਟੀ ਰੱਜ ਕੇ ਖਾਧੀ ਆ। ਅੱਜ ਵੀ ਬਸ ਇਹ ਆ ਵੀ ਰੋਟੀ ਕਦੇ ਮਿਲ ਗਈ ਖਾ ਲਈ, ਨਹੀਂ ਬਸ। ਕਲਾਕਾਰਾਂ ਨੂੰ ਵੀ ਮੈਂ ਕਹਿ ਕੇ ਦੇਖ ਲਿਆ, ਕਲਾਕਾਰ ਇੱਕ ਵਾਰੀ ਫੋਨ ਚੱਕ ਲੈਂਦੇ ਨੇ, ਮੁੜ ਕੇ ਫੋਨ ਨਹੀਂ ਚੱਕਦੇ ਹੈਗੇ।
ਤੁਸੀਂ ਉਹਨਾਂ ਕਲਾਕਾਰਾਂ ਦੀ ਗੱਲ ਕਰ ਰਹੇ ਹੋ ਜਿਨ੍ਹਾਂ ਨੂੰ ਤੁਸੀਂ ਗੀਤ ਵੀ ਦਿੱਤੇ ਹੋਏ ਨੇ ਆਪ ਦੇ?
ਬਿਲਕੁਲ ਜੀ, ਬਿਲਕੁਲ। ਬਹੁਤ ਕਲਾਕਾਰ ਇਹੋ ਜਿਹੇ ਨੇ ਜਿਨ੍ਹਾਂ ਨੇ ਮੈਨੂੰ ਇੱਕ ਪੰਜੀ ਨਹੀਂ ਦਿੱਤੀ, ਪਰ ਪਰਮਾਤਮਾ ਉਹਨਾਂ ਦੇ ਕਿਸੇ ਕਿਸੇ ਪਾਸੇ ਦੀ ਕਢਵਾਈ ਜਾਂਦਾ ਜਿਹੜਾ ਹੱਕ ਕਿਸੇ ਦਾ ਖਾਂਦਾ। ਮੈਂ ਕਾਫੀ ਦੁਖੀ ਹਾਂ ਵੀ ਮੇਰੇ ਗੀਤ ਬਹੁਤ ਹਿੱਟ ਗਏ ਨੇ, ਜਿਵੇਂ ਕਰਮਜੀਤ ਅਨਮੋਲ ਹੈ ਫਿਲਮੀ ਐਕਟਰ, ਉਹਦੇ ਲਈ ਵੀ ਉਹਦਾ ਵੀ ਫਰਜ਼ ਬਣਦਾ। ਅੱਜ ਤਾਂ ਗੁੱਡੀ ਅੰਬਰਾਂ ਤੇ ਹੈਗਾ ਨਾ। ਮੈਂ ਇੱਥੇ ਇੱਕ ਬੀ ਐਮ ਸੀ ਚੌਂਕ ਦੇ ਵਿੱਚ ਇੱਕ ਅਦਾਰਾ ਹੀ ਆ, ਮੈਂ ਉੱਥੇ ਵੀ ਪੱਤਰਕਾਰੀ ਤੇ ਮੈਨੂੰ ਰੱਖ ਲਿਆ ਸੀ, ਪੈਸੇ ਤਾਂ ਮੈਨੂੰ ਉੱਥੋਂ ਨਹੀਂ ਮਿਲੇ ਹੈਗੇ। ਉਲਟ ਮੈਨੂੰ ਥਾਣੇ ਚੁਕਾਤਾ, ਲਾਂਬੜਾ ਪੈਂਦਾ ਇੱਧਰ ਲਾਂਬੜਾ, ਉੱਥੇ ਚੁਕਵਾਤਾ ਵੀ ਪੈਸੇ ਕਿਉਂ ਮੰਗ ਲਏ।
ਹੂੰ
ਉੱਥੇ ਥਾਣੇਦਾਰ ਨੇ ਮੈਨੂੰ ਕੁੱਟ ਕੇ ਸਾਈਨ ਕਰਵਾਉਣ ਤੱਕ ਗਿਆ, ਮੈਨੂੰ ਥਾਣੇਦਾਰ ਨੇ ਹਵਾਲਾਤ 'ਚ ਦਿੱਤਾ ਸੀਗਾ। ਪਰ ਮੈਂ ਅੱਕਿਆ ਪਿਆ ਉਹ ਗੱਲ ਤੇ, ਕੋਈ ਗੱਲ ਨਹੀਂ। ਉਹ ਮੇਰੇ ਦੋਸਤਾਂ ਨੂੰ ਬਸ ਮੇਰੀ ਆਖਰੀ ਅਰਜ਼, ਮੇਰੇ ਸਿਰ ਤੇ ਪਿਆ ਉਹਦੀ ਵਫਾ ਦਾ ਕਰਜ਼, ਬੇਵਫਾ ਵਾਲਾ ਦੋਸ਼ ਮੇਰੇ ਮੱਥੇ ਉੱਤੇ ਯਾਰ ਕਿਤੇ ਮੜ ਜਾਣ ਨਾ, ਮੇਰੇ ਮਰਨੇ ਤੋਂ ਬਾਅਦ ਦਿਲ ਕੱਢ ਲਿਓ ਮੇਰਾ, ਬਸ ਇਹ ਦਿਲ 'ਚ ਸੱਜਣ ਕਿਤੇ ਸੜ ਜਾਣ ਨਾ।
ਹੂੰ ਬਟ ਫਿਰ ਤੁਹਾਨੂੰ ਕੀ ਮਿਲਿਆ ਉਹਦੇ ਵੰਡੇ?
ਬਸ ਨਾਮ ਮਿਲਿਆ ਜਾਂ ਐ ਹੋਇਆ ਵੀ ਕਰਮਜੀਤ ਅਨਮੋਲ ਨੇ ਗਾਣਾ ਗਾਇਆ ਬਿੱਲੇ ਦਾ। ਬਿੰਦ ਰਖੀਆ ਜੀ ਦਾ ਗੀਤ ਮੇਰਾ ਹਿੱਟ ਗਿਆ, ਇੱਕ ਨਹੀਂ ਗਾਇਆ ਬਿੰਦ ਰਖੀਆ ਜੀ ਨੇ, ਤਿੰਨ ਗਾਏ ਨੇ। ਜਿੱਥੇ ਮਰਜੀ ਜਾ ਮਟਿਆਰੇ ਨਹੀਂ ਸਾਡੇ ਵੱਲੋਂ ਛੁੱਟੀਆਂ ਨੇ, ਮੁਖੜਾ ਵੇਖ ਕੇ ਮਰ ਗਿਆ, ਕੈਸਟ ਆਈ ਸੀ ਉਹਦੇ ਵਿੱਚ।
ਹੂੰ ਹਿੱਟ ਗੀਤਾਂ ਵਾਲੇ ਪਾਸੇ ਕਿੱਦਾਂ ਆ ਗਏ?
ਹਿੱਟ ਗੀਤਾਂ ਵਾਲੇ ਪਾਸੇ ਇਦਾਂ, ਮੈਂ ਇਹਨਾਂ ਘਰ ਦੇ ਵਿੱਚ ਗਰੀਬੀ ਸੀ, ਸਕੂਲ ਦੇ ਵਿੱਚ ਨਹੀਂ ਪੜਿਆ ਗਿਆ ਸਕੂਲ ਦੇ ਵਿੱਚ, ਤੇ ਮੈਂ ਬੈਂਕ ਦੇ ਵਿੱਚ ਬਰਫ਼ ਦੇ ਕੇ ਆਉਂਦਾ ਹੁੰਦਾ ਸੀ, ਉਦੋਂ ਪੱਚੀ ਕੁ ਪੈਸੇ ਕਿੱਲੋ ਹੁੰਦੀ ਸੀ ਸ਼ਾਇਦ।
ਜੀ। ਅੱਛਾ।
ਤੇ ਉੱਥੇ ਮੈਨੂੰ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਕਹਿਣ ਲੱਗੇ, ਕਹਿੰਦੇ ਵੀ ਯਾਰ ਤੂੰ ਕਿੰਨਾ ਕੁ ਚਿਰ ਬਰਫ਼ ਵੇਚ ਕੇ ਗੁਜ਼ਾਰਾ ਕਰ ਲੇਗਾ, ਵੀ ਕੱਲ੍ਹ ਨੂੰ ਤੇਰੇ ਸ਼ਰੀਕ ਬਣਨਗੇ ਭੈਣ ਭਰਾ। ਉਹ ਕਹਿੰਦੇ ਵੀ ਤੂੰ ਸਾਡੇ ਕੋਲੇ ਆ ਜਾਏਗਾ, ਤੈਨੂੰ ਪਾਠੀ ਬਣਾ ਦਾਂਗੇ।
ਹੂੰ
ਪਰ ਗੁਰਦੁਆਰਾ ਸਾਹਿਬ ਦੇ ਵਿੱਚੋਂ ਪਾਠੀ ਤਾਂ ਨਹੀਂ ਬਣ ਸਕਿਆ, ਗੀਤਕਾਰ ਤੇ ਲੇਖਕ ਜ਼ਰੂਰ ਬਣ ਕੇ। ਮੇਰੇ ਬਾਪੂ ਵਿਚਾਰੇ ਨਾ ਪਿਤਾ ਜੀ ਅੱਜ ਜੱਗ ਤੇ ਹੁੰਦੇ ਤਾਂ ਬਹੁਤ ਕੁਝ ਹੁੰਦਾ।
ਹੂੰ
ਕੈਸਟਾਂ ਰਿਕਾਰਡ ਹੋਈਆਂ, ਜਿਉਂ ਸਮਾਂ ਨੇ ਮੋੜਾ ਖਾਧਾ ਸਮੇਂ ਨੇ, ਉਹਦੇ ਨਾਲ ਨਾਲ ਮੇਰੀ ਕਲਮ ਨੇ ਮੋੜਾ ਖਾ ਲਿਆ, ਤੇ ਮੈਂ ਫਿਰ ਕੁਝ ਗਾਣੇ ਵੱਖਰੇ ਲਿਖ ਲਏ ਤੇ ਜੋ ਅੱਜ ਸਾਹਮਣੇ ਆ।
ਘਰ ਦੇ ਖੁਸ਼ ਸੀ?
ਘਰ ਦੇ ਪਹਿਲਾਂ ਪਹਿਲਾਂ ਤਾਂ ਥੋੜਾ ਨਾਰਾਜ਼ ਸੀ, ਗਾਲਾਂ ਕੱਢਦੇ ਸੀ, ਕਮਾਈ ਨਹੀਂ ਸੀ।
ਹਾਂ, ਕਿਉਂਕਿ ਕਮਾਈ ਨਹੀਂ ਹੈ ਨਾ ਇੱਧਰ। ਹਾਂ।
ਤਿੰਨ ਗੀਤ ਗਾਏ ਨੇ, ਅਮਰਤਾ ਵਿਰਕ ਜੀ ਨੇ ਗਾਏ ਨੇ, ਗੁਰਪ੍ਰੀਤ ਬਿੱਲਾ, ਗੋਰਾ ਚੱਕ ਵਾਲਾ, ਧਰਮਪ੍ਰੀਤ, ਮੇਜਰ ਰਾਜਸਥਾਨੀ।
ਹੂੰ
ਪਰ ਉਹ ਜਾਣੀ ਜਿਹੜੇ ਅੱਜ ਦੇ ਜੋ ਜਵਾਕੜੇ ਗਾ ਰਹੇ ਨੇ, ਜਿਵੇਂ ਮੇਰਾ ਗੱਲ ਆ ਇੱਕ, ਹਵਾ ਵਿੱਚ ਉੱਡਦੇ ਨੇ ਅੱਜ ਦੇ ਸਲਾਰੂ, ਨਹੀਂ ਮੈਂ ਅਠਾਨਵੇਂ ਤੋਂ ਬੈਲੀਆਂ ਤੇ ਰਾਜ ਕਰਦਾ, ਉਹ ਗੱਲ ਆ।
ਹੂੰ
ਅਮਰ ਸਿੰਘ ਚਮਕੀਲਾ, ਦੀਦਾਰ ਸੰਧੂ, ਜਸਵੰਤ ਸੰਧੀਲੇ, ਉਹ ਨਹੀਂ, ਦੇਬੀ ਭਾਜੀ ਉਹ ਨਹੀਂ ਹਿੱਟ ਨੇ, ਉਹਨਾਂ ਦੀਆਂ ਉਹ ਬਦਲੇ ਨਹੀਂ, ਚਾਹੇ ਬੱਬੂ ਮਾਨ ਜੀ ਤੋਂ ਇਲਾਵਾ ਬਦਲੇ ਨਹੀਂ ਹੈਗੇ, ਉਹਨਾਂ ਦਾ ਉੱਥੇ ਹੀ ਖੜਾ ਲੈਵਲ ਆ।
ਜੀ। ਹੂੰ ਜੀ।
ਉਹ ਅੱਜ ਵੀ ਲੋਕਾਂ ਨੂੰ ਹਰਮਨ ਪਿਆਰੇ ਨੇ, ਉਹਨਾਂ ਦੇ ਗੀਤ ਅੱਜ ਲਾ ਲਓ, ਗੱਡੀ ਦੇ ਵਿੱਚ ਲਾ ਲਓ, ਘਰ 'ਚ ਲਾ ਲਓ, ਐਂ ਲੱਗਦਾ ਵੀ ਜਿਵੇਂ ਅੱਜ ਦੀਆਂ ਗੱਲਾਂ ਨੇ।
ਹੂੰ
ਜਦੋਂ ਸੁਰਸੰਗਮ ਸਟੂਡੀਓ ਦੇ ਵਿੱਚ ਮਾਨਯੋਗ ਅੱਜ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਮੁਹੰਮਦ ਸਦੀਕ ਸਾਹਿਬ, ਜਿਹਦਾ ਮੈਂ ਨਾਂ ਲੈਂਦਾ ਗੁਰਚਰਨ ਵਿਰਕ ਵਰਗੇ, ਰਾਈਆਂ ਵਾਲੇ ਰਾਜ ਬਰਾੜ ਜੀ ਹੋਣੀ, ਜਿਹੜੇ ਉਸ ਵਕਤ ਕੀ ਅੱਜ ਵੀ ਜਿਨ੍ਹਾਂ ਦੇ ਨਾਮ ਬਹੁਤ ਜ਼ਿਆਦਾ ਉੱਤੇ ਨੇ।
ਜੀ।
ਤੇ ਜੇਕਰ ਮੇਰੇ ਕੋਲੇ ਥੋੜੇ ਜਿਹੇ ਪੈਸੇ ਹੁੰਦੇ, ਮੈਂ ਵੀ ਥੋੜਾ ਜਿਹਾ ਅੜ ਕੇ ਪੈਸੇ ਲੈਂਦਾ ਵੀ ਨਾ ਇਹ ਗੀਤ ਦਾ ਮੈਂ ਪੰਜ ਸੌ ਲੈਣਾ, ਪੰਜ ਹਜ਼ਾਰ ਲੈਣਾ, ਦਸ ਹਜ਼ਾਰ ਲੈਣਾ।
ਹੂੰ।
ਗੀਤ ਮੇਰਾ ਹਿੱਟ ਹੋ ਗਿਆ, ਬਾਅਦ ਵਿੱਚ ਮੰਗੇ, ਯਾਰ ਅਸੀਂ ਤਾਂ ਬਿੱਲੇ ਕਦੇ ਕਿਸੇ ਨੂੰ ਦਿੱਤੇ ਨਹੀਂ ਪੈਸੇ, ਤੇ ਇਹਨੂੰ ਦਿੱਤੇ ਤਾਂ ਹੈਗੇ ਸੀ ਉਹਦੇ, ਉਹੀ ਦੋ ਸੌ ਰੁਪਈਆ ਮੇਰਾ ਗੀਤ 'ਚ ਗਿਣਿਆ ਗਿਆ।
ਬਟ ਤੁਹਾਡੇ ਘਰ ਦਾ ਖਰਚਾ ਹੁਣ ਕਿੱਦਾਂ ਚੱਲ ਰਿਹਾ? ਔਰ ਤੁਹਾਡੇ ਮਦਰ ਵੀ, ਤੁਹਾਡੇ ਮਾਤਾ ਜੀ ਵੀ ਬਿਮਾਰ ਰਹਿੰਦੇ ਨੇ।
ਹਰਜੀਤ ਹਰਮਨ ਨੇ ਮੇਰੇ ਬਾਪੂ ਜੀ ਦੇ ਬਿਮਾਰ ਹੁੰਦਿਆਂ ਮੇਰੀ ਬਹੁਤ ਮਦਦ ਕਰੀ ਆ, ਬਹੁਤ ਜ਼ਿਆਦਾ। ਕੈਂਸਰ ਦੇ ਪੀੜਤ ਨੂੰ ਥੋੜੇ ਪੈਸਿਆਂ ਦੀ ਲੋੜ ਨਹੀਂ, ਬਹੁਤ ਹੁੰਦੀ ਆ।
ਬਹੁਤ ਜੀ। ਕੋਈ ਇਹੋ ਜਿਹੀ ਸ਼ਿਕਾਇਤ, ਕੋਈ ਗੁੱਸਾ ਹੈ ਜੋ ਕਹਿਣਾ ਚਾਹੁੰਦੇ ਹੋ?
ਜਦ ਕਿ ਮੈਂ ਅੱਜ ਤੱਕ ਕਿਸੇ ਨੂੰ ਇਹ ਨਹੀਂ ਕਿਹਾ ਵੀ ਮੇਰਾ ਗੀਤ ਗਾ, ਕਿਉਂਕਿ ਜੇ ਮੈਂ ਕਹੂੰਗਾ ਅਗਲਾ ਕਹੂਗਾ ਮੇਰੇ ਤੋਂ ਕਹਿ ਕੇ ਕਰਾਇਆ ਸੀ, ਪੈਸੇ ਕਾਹਦੇ ਮੰਗਦਾ ਸੀ।
ਹੂੰ ਹੂੰ
ਕਿਉਂਕਿ ਮੈਨੂੰ ਬਥੇਰੇ ਲੋਕਾਂ ਨੇ ਕਿਹਾ ਵੀ ਹਰਦੇਵ ਕਹਿੰਦਾ ਮੈਂ ਤਾਂ ਉਹਦੀ ਪੰਜੀ ਨਹੀਂ ਦੇਣੀ ਹੈਗੀ, ਪੈਸਾ ਇੱਕ ਨਹੀਂ ਦੇਣਾ ਹੈਗਾ। ਮੈਂ ਕਹਿੰਦਾ ਵੀ ਮੇਰੀ ਕਾਨਫਰੰਸ ਰਾਹੀਂ ਨਿਊਜ਼ੀਲੈਂਡ ਤੋਂ ਗੱਲ ਕਰਾ ਦਿਓ, ਹਰਦੇਵ ਪੰਜਾਬ ਆਇਆ ਪੰਜਾਬ ਤੋਂ ਗੱਲ ਕਰਾ ਦਿਓ। ਚਾਰ ਗੀਤ ਗਾ ਦਿੱਤੇ ਨੇ ਮੇਰੇ,
ਉਹ ਚੁੱਪ, ਤੁਹਾਨੂੰ ਕੁਝ ਨਹੀਂ ਮਿਲਿਆ?
ਨਹੀਂ ਮਿਲਿਆ ਜੀ।
ਕਿੰਨੇ ਕੁ ਕਲਾਕਾਰ ਨੇ ਇਹੋ ਜਿਹੇ ਬਿੱਲਾ ਵੀਰੇ ਵੀ ਤੁਹਾਨੂੰ ਲੱਗਦਾ ਹੈ ਕਿ ਮਤਲਬ ਜੇ ਅੱਜ ਵੀ ਉਹ ਕੁਝ ਕੁਝ ਅਮਾਉਂਟ ਹੀ ਦੇਣ ਤੇ?
ਮੈਂ ਧੰਨਵਾਦ ਕਰਦਾ ਹਰਜੀਤ ਹਰਮਨ ਜੀ ਦਾ, ਸੁਖਵਿੰਦਰ ਸੁੱਖੀ।
ਅੱਛਾ ਜੀ।
ਅੱਜ ਮਾੜਾ ਮੋਟਾ ਕਹਿ ਦੇਵਾਂ ਵੀ ਆਹ ਗੱਲ ਆ, ਜਿਵੇਂ ਮੇਰਾ ਪੱਖਾ ਛੱਡ ਗਿਆ ਸੀ, ਮੈਂ ਸੁੱਖੀ ਨੂੰ ਕਿਹਾ, ਮੈਂ ਕਿਹਾ ਵੀਰੇ ਯਾਰ ਪੱਖਾ ਮੱਚ ਗਿਆ।
ਹੂੰ।
ਕਹਿੰਦਾ ਕੋਈ ਨਹੀਂ, ਪੱਖੇ ਤੈਨੂੰ ਦੋ ਲੈ ਦੇਵਾਂ, ਕੂਲਰ ਲੈ ਦੇਵਾਂ, ਏਸੀ ਲੈ ਦੇਵਾਂ, ਹੋਰ ਕੀ ਲੈਣਾ।
ਸੋ ਖੁਦ ਨਾਲ ਕੀ ਗੱਲਾਂ ਕਰਦੇ ਹੋ?
ਖੁਦ ਨਾਲ ਗੱਲਾਂ ਤੇ ਇਹੀ ਕਰਦਾ ਵੀ ਲਿਖਣਾ ਬਿੱਲਿਆ ਘੱਟ ਹੈ, ਲਿਖਣਾ ਉਹ ਆ ਜੋ ਪਰਿਵਾਰ ਸੁਣ ਸਕੇ। ਹੁਣ ਮੈਂ ਇੰਨਾ ਕਹਾ ਵੀ ਥੋੜਾ ਜਿਹਾ ਸਿਆਣਾ ਠੋਕਰਾਂ ਨੇ ਕਰਤਾ, ਕਹਿੰਦੇ ਵੀ ਪੱਥਰ ਨੇ ਤਾਂ ਆਪਦਾ ਫਰਜ਼ ਨਿਭਾ ਦਿੱਤਾ ਠੋਕਰ ਮਾਰ ਕੇ, ਮੁਸਾਫਰ ਦਾ ਫਰਜ਼ ਆ ਵੀ ਸੰਭਲਣਾ ਜਾਂ ਨਹੀਂ ਸੰਭਲਣਾ।
ਹੂੰ ਜੀ।
ਮੈਂ ਹੁਣ ਅਗਲੇ ਨੂੰ ਕਹਿ ਦਿੰਦਾ ਵੀ ਥੋੜੇ ਦੇ ਦੇ, ਨਗਦ ਦੇ ਦੇ, ਪਰ ਦੇ ਦੇ ਪੈਸੇ, ਮੇਰਾ ਕੰਮ ਇਹਨਾਂ ਦੇ ਸਿਰ ਤੇ ਜਾਂ ਗੀਤਾਂ ਦੇ ਸਿਰ ਤੇ, ਮੇਰੀ ਰੋਜੀ ਰੋਟੀ ਇਹੋ।
ਹੂੰ
ਮੇਰੇ ਕੋਲੇ ਜੇ ਦੋ ਪੈਸੇ ਹੁੰਦੇ, ਮੇਰਾ ਕੋਈ ਸਾਈਡ ਬਿਜ਼ਨਸ ਹੁੰਦਾ, ਫੇਰ ਮੈਂ ਕਹਿੰਦਾ ਵੀ ਮੈਂ ਤਾਂ ਗੀਤ ਨਖਰੇ ਨਾ ਦੇਣਾ।
ਹੂੰ।
ਹੁਣ ਮੈਨੂੰ ਵੀ ਥੋੜਾ ਜਿਹਾ ਹੋ ਜਾਂਦਾ ਵੀ ਚੱਲ ਜਿੰਨੇ ਦਿੰਦੇ ਨੇ ਲੈ ਲਾ। ਪੜ੍ਹਾਈ ਦਾ ਤਾਂ ਮੈਨੂੰ ਪਛਤਾਵਾ ਅੱਜ ਵੀ ਆ, ਕੱਲ ਵੀ ਰਹੂਗਾ ਤੇ ਰਹਿਣਾ ਵੀ ਆ, ਹਮੇਸ਼ਾ ਰਹਿਣਾ।
ਪਛਤਾਵਾ ਹੈ? ਹਾਂ। ਹੂੰ।
ਪਰ ਮੈਂ ਪੰਜਾਬੀ, ਅੰਗਰੇਜ਼ੀ ਵਗੈਰਾ ਲਿਖ ਲੈਣਾ। ਹਿੰਦੀ 'ਚ ਤਾਂ ਮੈਨੂੰ ਚਾਹੇ ਗੁੱਡ ਮਾਰਨਿੰਗ ਜਗ੍ਹਾ ਤੇ ਅਗਲਾ ਗਾਲ ਲਿਖ ਕੇ ਭੇਜ ਦੇਵੇ, ਮੈਂ ਹਿੰਦੀ ਤਾਂ ਤਾਂ ਵੀ ਨਹੀਂ ਪੜ੍ਹ ਸਕਦਾ, ਮੈਨੂੰ ਪਤਾ ਨਹੀਂ ਵੀ ਹਿੰਦੀ ਕੀ ਹੁੰਦੀ ਆ।
ਅੱਛਾ ਜੀ।
ਅੰਗਰੇਜ਼ੀ ਮੈਂ ਪੜ੍ਹ ਲੈਣਾ ਥੋੜੀ ਬਹੁਤੀ, ਲਿਖ ਵੀ ਲੈਣਾ ਇੱਕ ਦੋ ਮਾੜੇ ਮੋਟੇ, ਪਰ ਗੱਲ ਇਹ ਆ ਮੈਨੂੰ ਉਨਾ ਨਹੀਂ ਲਿਖਣਾ ਆਉਂਦਾ ਵੀ ਜਿਹੜਾ ਅੱਜ ਕੱਲ ਪਤਾ ਨਹੀਂ ਕੀ ਕੁਝ ਕਹਿ ਦਿੰਦੇ ਆ।
ਓਕੇ। ਅੱਖਰ, ਹਾਂ। ਅੱਜ ਦੀ ਤਰੀਕ 'ਚ ਕਿਹੜੇ ਕਲਾਕਾਰ ਨੇ ਜਿਹੜਾ ਤੁਸੀਂ ਚਾਹੁੰਦੇ ਹੋ ਵੀ ਤੁਹਾਡੀ ਕਲਮ 'ਚੋਂ ਨਿਕਲੇ ਅੱਖਰ, ਗੀਤ, ਸੁਰ ਉਹਨਾਂ ਤੱਕ ਪਹੁੰਚਣ ਤੇ ਉਹਨਾਂ ਦੀ ਆਵਾਜ਼ ਦੇ ਜ਼ਰੀਏ ਬਾਹਰ ਆਣ?
ਦੇਖੋ, ਮਨਮੋਹਨ ਵਾਰਸ ਹੋਣਾ ਦੀ ਮੈਂ ਕਦਰ ਕਰਦਾ। ਮੈਂ ਜ਼ਿਆਦਾਤਰ ਜੇ ਸੁਣਦਾ, ਮੈਂ ਦੇਬੀ ਭਾਜੀ ਨੂੰ ਸੁਣਦਾ।
ਆਏ ਹਾਏ, ਕੀ ਬਾਤ ਹੈ। ਅੱਛਾ।
ਮੈਂ ਦੇਬੀ ਭਾਜੀ ਨੂੰ ਮੇਰੇ ਗੀਤਾਂ ਦੇ ਵਿੱਚ ਜਦੋਂ ਵੀ ਮੈਂ ਕੋਈ ਸਟੇਟਸ ਲਾਉਣਾ ਜਾਂ ਕਿੱਦਾਂ ਲਾਉਣਾ, ਚਲੋ ਕੋਈ ਅੱਜ ਕੱਲ ਮੁੰਡਿਆਂ ਦੇ ਬਹੁਤ ਵਧੀਆ ਵੀ ਗੀਤ ਨੇ, ਉਹ ਵੀ ਲਾ ਲੈਣਾ।
ਹੂੰ।